ਸਰਕਾਰੀ ਅੰਕੜੇ ਵੀ ਆਪਾਂ ਲੈ ਲਓ ਤਾਂ 48 ਘੰਟੇ ਦੇ ਵਿੱਚ ਦਿੱਲੀ ਦੀਆਂ ਸੜਕਾਂ ਦੇ ਉੱਤੇ ਹਰ ਇੱਕ ਮਿੰਟ ਦੇ ਵਿੱਚ ਇੱਕ ਸਿੱਖ ਦੀ ਮੌਤ ਕੀਤੀ ਨੂੰ ਮਾਰਿਆ ਗਿਆ। 541 FIR ਹੋਈਆਂ ਟੋਟਲ। ਉਹਨਾਂ ਦੇ ਵਿੱਚੋਂ 200 ਇਹ ਇਹਨਾਂ ਨੇ 41 ਤੋਂ ਇਹਨਾਂ ਨੇ ਆਪਣੇ ਆਪ ਬੰਦ ਕਰ ਦਿੱਤੀਆਂ, ਪੁਲਿਸ ਨੇ ਬੰਦ ਕਰ ਦਿੱਤੀਆਂ, ਉਹ ਤਾਂ ਕੋਰਟ ਵਿੱਚ ਭੇਜੇ ਹੀ ਨਹੀਂ। ਸੱਜਣ ਕੁਮਾਰ ਨੂੰ ਅਰੈਸਟ ਕਰ ਲਿਆ ਸਵੇਰੇ 7 ਵਜੇ ਸੀਬੀਆਈ ਨੇ, 10 ਵਜੇ ਓਰਲ ਐਪਲੀਕੇਸ਼ਨ, ਵਕੀਲ ਜਾਂਦਾ ਮੂੰਹ ਜ਼ਬਾਨੀ ਜਾ ਕੇ ਕਹਿੰਦਾ ਕਿ ਜੀ ਐਪਲੀਕੇਸ਼ਨ ਟਾਈਪ ਹੋ ਰਹੀ ਆ, ਉਹਨੂੰ ਬੇਲ ਦੇ ਦਿਓ। ਉਹ ਹਾਈ ਕੋਰਟ ਦਾ ਜੱਜ 10 ਵਜੇ ਉਹਨੂੰ ਬੇਲ ਦੇ ਰਿਹਾ, ਨਾਲੇ ਰਜਿਸਟਰਾਰ ਨੂੰ ਆਰਡਰ ਕਰ ਰਿਹਾ ਕਿ ਸੀਬੀਆਈ ਫੋਨ ਕਰ ਸੱਜਣ ਕੁਮਾਰ ਦੇ ਘਰੇ, ਉੱਥੇ ਸੀਬੀਆਈ ਵਾਲੇ ਬੈਠੇ ਆ, ਉਹਨਾਂ ਨੂੰ ਕਹਿ ਦੀ ਬੇਲ ਹੋ ਗਈ, ਉਹਨੂੰ ਛੱਡ ਦਿਓ। ਇਹ ਜੋ ਕੁਝ ਦੇਖਿਆ। ਇੱਕ ਚੋਰੀ ਦੇ ਕੇਸ 'ਚ ਇਹ ਤੋਂ ਜ਼ਿਆਦਾ ਅੱਛੀ ਇਨਵੈਸਟੀਗੇਸ਼ਨ ਹੁੰਦੀ ਆ ਜੋ ਇੱਥੇ ਐਡੇ ਐਡੇ ਵੱਡੇ ਕਤਲਾਂ ਦੇ ਕੇਸਾਂ 'ਚ ਹੋਈ ਆ। ਨਾਨਾਵਤੀ ਰਿਪੋਰਟ ਦੇ ਵਿੱਚ ਇਹ ਮੈਂਸ਼ਨਡ ਆ ਕਿ ਰਾਤ ਨੂੰ ਆ ਕੇ ਬੰਦੇ ਸਾਰੇ ਮਾਰਤੇ, ਕੁੜੀਆਂ ਨੂੰ ਰਾਤ ਨੂੰ ਪਾਰਕ ਵਿੱਚ ਇਕੱਠੇ ਕਰਕੇ ਬਿਠਾਤਾ। ਇਹ ਕਲਿਆਣਪੁਰੀ ਥਾਣੇ ਦੀ ਗੱਲ ਆ। ਕੁੜੀਆਂ ਨੂੰ ਇਕੱਠੇ ਕਰਕੇ ਬਿਠਾਤਾ, ਰਾਤ ਨੂੰ ਟਾਰਚਾਂ ਲੈ ਕੇ ਆਉਂਦੇ ਸੀ, ਜਿਹੜੀ ਕੁੜੀ ਚੰਗੀ ਲੱਗਦੀ ਸੀ ਚੁੱਕ ਕੇ ਲੈ ਜਾਂਦੇ ਸੀ।